Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਕਿ ਕੁੱਤੇ ਨੇ ਯਮਰਾਜ ਨੂੰ ਕਿਹੜੀਆਂ ਉਹ ਤਿੰਨ ਗੱਲਾਂ ਦੱਸੀਆਂ, ਜਿਹੜੀਆਂ ਤਿੰਨ ਗੱਲਾਂ ਜੇ ਆਪਾਂ ਨੂੰ ਪਤਾ ਲੱਗ ਗਈਆਂ ਤਾਂ ਆਪਾਂ ਤਾ ਉਮਰ ਸਾਰੀ ਜ਼ਿੰਦਗੀ ਕਦੇ ਵੀ ਦੁਖੀ ਨਹੀਂ ਹੋਵਾਂਗੇ। ਸੋ ਬਹੁਤ ਹੀ ਪਿਆਰੀ ਗੱਲਬਾਤ ਹੈ, ਬੜੀ ਪ੍ਰੇਰਨਾਦਾਇਕ ਕਹਾਣੀ ਹੈ, ਬਹੁਤ ਸੁੰਦਰ ਸਿੱਖਿਆ ਮਿਲੇਗੀ, ਚੰਗਾ ਸਬਕ ਮਿਲੇਗਾ। ਇਸ ਕਰਕੇ ਇਸ ਨੂੰ ਅੰਤ ਤੱਕ ਜ਼ਰੂਰ ਸੁਣਨਾ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਬਹੁਤ ਧਨਵਾਨ ਸੇਠ ਰਹਿੰਦਾ ਸੀ ਤੇ ਉਸਨੇ ਇੱਕ ਕੁੱਤਾ ਪਾਲਿਆ ਹੋਇਆ ਸੀ। ਇਸ ਦਾ ਕੁੱਤਾ ਬੇਹੱਦ ਸਿਆਣਾ ਸੀ, ਬਹੁਤ ਜ਼ਿਆਦਾ ਵਫਾਦਾਰ ਸੀ, ਪਰ ਇਹ ਸੇਠ ਇਹ ਬਹੁਤ ਚਲਾਕ ਸੀ। ਚਲਾਕ ਜ਼ਰੂਰ ਸੀ, ਪਰ ਇਹ ਪਰਮਾਤਮਾ ਦਾ ਭਗਤ ਵੀ ਸੀ। ਪਰਮਾਤਮਾ ਦੇ ਲਈ ਸਮਾਂ ਵੀ ਕੱਢਿਆ ਕਰਦਾ ਸੀ, ਪਰਮਾਤਮਾ ਦੀ ਭਗਤੀ ਬਹੁਤ ਕਰਦਾ ਸੀ, ਚਾਹੇ ਆਪਣੇ ਲਾਲਚ ਲਈ ਕਰਿਆ ਕਰਦਾ ਸੀ। ਕਹਿੰਦੇ ਕਿ ਇੱਕ ਦਿਨ ਇਸ ਧਨੀ ਸੇਠ ਤੋਂ ਪਰਮਾਤਮਾ ਜੀ ਮਿਹਰਬਾਨ ਹੋ ਗਏ। ਉਹ ਬੜੇ ਖੁਸ਼ ਹੋਏ। ਉਹਨਾਂ ਸੋਚਿਆ ਕਿ ਚਲੋ ਦੇਖਦੇ ਹਾਂ, ਜਾ ਕੇ ਦਰਸ਼ਨ ਦਿੰਦੇ ਹਾਂ, ਦੇਖਦੇ ਹਾਂ ਕਿ ਕੀ ਮੰਗਦਾ। ਉਹਦੇ ਸਾਹਮਣੇ ਪ੍ਰਗਟ ਹੋਏ, ਕਹਿੰਦੇ ਕਿ ਪੁੱਤਰ ਮੈਂ ਬੜਾ ਖੁਸ਼ ਹਾਂ, ਦੱਸ ਤੂੰ ਕੀ ਮੰਗਦਾ। ਸੇਠ ਨੇ ਪਰਮਾਤਮਾ ਨੂੰ ਦੇਖਿਆ, ਬਹੁਤ ਜ਼ਿਆਦਾ ਪ੍ਰਸੰਨ ਹੋਇਆ, ਖੁਸ਼ ਹੋਇਆ ਤੇ ਇਹ ਕਿਹਾ ਕਿ ਮੈਨੂੰ ਕਿਸੇ ਕਿਸਮ ਦੇ ਧਨ ਦੌਲਤ ਮਹਿਲ ਮਨਾਰਿਆਂ ਦੀ ਲੋੜ ਨਹੀਂ, ਮੇਰੇ ਕੋਲ ਇਹ ਪਹਿਲਾਂ ਹੀ ਸਾਰਾ ਕੁਝ ਤੁਸੀਂ ਬਹੁਤ ਦਿੱਤਾ ਹੋਇਆ। ਇੱਕ ਕੋਰਾ ਕਾਗਜ਼ ਉਹਨੇ ਆਪਣੀ ਜੇਬ ਚੋਂ ਕੱਢਿਆ ਤੇ ਕਹਿੰਦੇ ਪਰਮਾਤਮਾ ਦੇ ਅੱਗੇ ਕਰ ਦਿੱਤਾ। ਕਹਿੰਦਾ ਇਹਦੇ ਉੱਤੇ ਤੁਸੀਂ ਆਪਣੇ ਦਸਤਖਤ ਕਰ ਦਿਓ, ਇਹਦੇ ਉੱਤੇ ਆਪਣੇ ਹਸਤਾਖਰ ਕਰ ਦਿਓ, ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਪਰਮਾਤਮਾ ਨੇ ਉਹਦੇ ਉੱਤੇ ਆਪਦੇ ਦਸਤਖਤ ਦੇ ਦਿੱਤੇ। ਸੇਠ ਨੇ ਉਹ ਜਿਹੜਾ ਕਾਗਜ਼ ਸੀ ਉਹ ਆਪਣੀ ਜੇਬ ਦੇ ਵਿੱਚ ਰੱਖ ਲਿਆ। ਸੇਠ ਨੇ ਫੈਸਲਾ ਕੀਤਾ ਕਿ ਮੈਂ ਜਿੱਥੇ ਮਰਜ਼ੀ ਜਾਵਾਂ ਇਹ ਕਾਗਜ਼ ਮੇਰੇ ਕੋਲ ਰਹੇਗਾ। ਫਿਰ ਉਸਨੇ ਹਰ ਥਾਂ ਉਸ ਕਾਗਜ਼ ਨੂੰ ਆਪਣਾ ਨਾਲ ਲੈ ਕੇ ਜਾਇਆ ਕਰਨਾ। ਥੋੜੇ ਮਹੀਨੇ ਬੀਤੇ, ਕੁਝ ਸਾਲ ਬੀਤੇ ਤੇ ਉਸ ਦਾ ਜਿਹੜਾ ਵਫਾਦਾਰ ਕੁੱਤਾ ਸੀ, ਬੜਾ ਸਿਆਣਾ ਕੁੱਤਾ ਸੀ, ਉਹ ਚੜ੍ਹਾਈ ਕਰ ਗਿਆ। ਉਸ ਦੀ ਉਮਰ ਪੂਰੀ ਹੋ ਗਈ ਤੇ ਉਹ ਇਸ ਜਹਾਨੋਂ ਰੁਖਸਤ ਹੋ ਗਿਆ। ਇਹ ਸੇਠ ਬਹੁਤ ਉਹਨੂੰ ਰੋਇਆ, ਉਹਨੂੰ ਯਾਦ ਕੀਤਾ, ਬੜਾ ਇਹਦਾ ਮਨ ਦੁਖੀ ਹੋਇਆ, ਪਰ ਕੀ ਕਰ ਸਕਦਾ ਸੀ, ਪਰਮਾਤਮਾ ਦਾ ਹੁਕਮ ਸੀ। ਉੱਪਰ ਜਦੋਂ ਕੁੱਤਾ ਕਹਿੰਦੇ ਕਿ ਯਮਲੋਕ ਦੇ ਵਿੱਚ ਪਹੁੰਚਿਆ, ਯਮਰਾਜ ਦੇ ਨਾਲ ਗੱਲਬਾਤ ਕਰ ਰਿਹਾ, ਤਾਂ ਯਮਰਾਜ ਕਹਿੰਦਾ ਕਿ ਮੈਂ ਤੇਰੇ ਕੰਮ ਤੋਂ ਬੜਾ ਪ੍ਰਸੰਨ ਹਾਂ। ਜੋ ਕੁਝ ਤੈਨੂੰ ਕਿਹਾ ਗਿਆ ਸੀ ਤੂੰ ਉਦੋਂ ਵੀ ਕਿਤੇ ਵੱਧ ਤਨਦੇਹੀ ਦੇ ਨਾਲ ਆਪਣੀਆਂ ਸੇਵਾਵਾਂ ਨਿਭਾਈਆਂ ਨੇ। ਤੂੰ ਆਪਣੇ ਮਾਲਕ ਪ੍ਰਤੀ ਬੜਾ ਵਫਾਦਾਰ ਰਿਹਾ ਤੇ ਬਹੁਤ ਤੂੰ ਸੂਝ ਦਿਖਾਈ, ਸਮਝ ਦਿਖਾਈ। ਹਰ ਇੱਕ ਜਿਹੜਾ ਤੇਰੇ ਨਾਲ ਸਨੇਹ ਪਿਆਰ ਕਰਦਾ ਸੀ ਉਹਦਾ ਤੂੰ ਮੁੱਲ ਕਿਵੇਂ ਨਾ ਕਿਵੇਂ ਮੋੜ ਕੇ ਆਇਆ। ਸੋ ਹੁਣ ਦੱਸ ਤੇਰੀ ਕੀ ਇੱਛਾ ਹੈ, ਤੂੰ ਕੀ ਚਾਹੁੰਦਾ ਹੈ? ਤੇਰੇ ਪੁਰਾਣੇ ਜਿੰਨੇ ਵੀ ਕਰਮ ਹੈ ਸਭ ਧੋਤੇ ਗਏ। ਜੇ ਤੇਰੀ ਇੱਛਾ ਹੈ ਕਿ ਦੁਬਾਰਾ ਧਰਤੀ ਤੇ ਜਾਣਾ, ਦੁਬਾਰਾ ਭੇਜ ਦਿੰਦੇ ਹਾਂ। ਜੇ ਤੂੰ ਕਹਿੰਦਾ ਕਿ ਇਨਸਾਨੀ ਰੂਪ ਲੈਣਾ, ਇਨਸਾਨੀ ਰੂਪ ਦੇ ਕੇ ਤੈਨੂੰ ਧਰਤੀ ਤੇ ਭੇਜ ਦਿੱਤਾ ਜਾਊਗਾ। ਜੇ ਤੂੰ ਚਾਹੁੰਦਾ ਕਿ ਸਵਰਗ ਲੋਕ ਜਾਣਾ, ਤੈਨੂੰ ਸਵਰਗ ਲੋਕ ਭੇਜ ਦਿੰਦੇ ਹਾਂ। ਤੂੰ ਦੱਸ ਕੀ ਚਾਹੁੰਦਾ?
ਕੁੱਤੇ ਨੇ ਕਹਿੰਦੇ ਦੁਖੀ ਹੋ ਕੇ ਉੱਤਰ ਦਿੱਤਾ, ਕਹਿੰਦਾ ਕਿ ਮੈਨੂੰ ਤੁਸੀਂ ਚਾਹੇ ਸਵਰਗ ਲੋਕ ਭੇਜ ਦਿਓ ਚਾਹੇ ਨਰਕ ਲੋਕ, ਪਰ ਮੈਨੂੰ ਧਰਤੀ ਤੇ ਨਾ ਭੇਜਿਓ, ਮੈਨੂੰ ਇਨਸਾਨਾਂ ਦੇ ਕੋਲ ਨਾ ਭੇਜਿਓ। ਮੈਂ ਇਨਸਾਨਾਂ ਦਾ ਵਤੀਰਾ ਬਹੁਤ ਚੰਗੀ ਤਰ੍ਹਾਂ ਜਾਣਦਾ। ਹੁਣ ਗਲਤੀ ਕਰਕੇ ਵੀ ਮੈਨੂੰ ਗਲਤੀ ਦੇ ਨਾਲ ਵੀ ਕਿਤੇ ਇਨਸਾਨ ਦਾ ਦੁਬਾਰਾ ਤੋਂ ਗੁਲਾਮ ਨਾ ਬਣਾ ਦਿਓ। ਕਹਿੰਦੇ ਕਿ ਜਮਰਾਜ ਜੀ ਬੜੇ ਹੈਰਾਨ, ਕਹਿੰਦੇ ਤੇਰਾ ਤਾਂ ਜੀਵਨ ਹੀ ਬਹੁਤ ਵਧੀਆ ਸੀ, ਪਰ ਤੂੰ ਇੰਨਾ ਪਰੇਸ਼ਾਨ ਕਿਉਂ ਹੈ? ਇਨਸਾਨਾਂ ਨਾਲ ਇੰਨੀ ਨਫ਼ਰਤ ਕਿਵੇਂ ਹੋ ਗਈ ਤੇਰੀ? ਤਾਂ ਉਹ ਦੱਸਣ ਲੱਗਿਆ, ਕਹਿੰਦਾ ਕਿ ਇਨਸਾਨਾਂ ਦੇ ਨਾਲ ਨਫ਼ਰਤ ਨਹੀਂ, ਪਰ ਮੈਂ ਇਨਸਾਨਾਂ ਦੇ ਵਤੀਰੇ ਨੂੰ ਬਹੁਤ ਨੇੜਿਓਂ ਜਾਣਦਾ। ਇਨਸਾਨ ਜਦੋਂ ਸਵਾਰਥ ਤੇ ਉਤਰ ਆਉਂਦਾ ਤਾਂ ਇਹਦੇ ਵਿੱਚ ਅਸੰਤੋਸ਼ ਭਰ ਜਾਂਦਾ। ਜੋ ਮਰਜ਼ੀ ਹੋ ਜੇ, ਇਹਨੇ ਕਦੇ ਵੀ ਇਹ ਨਹੀਂ ਕਹਿਣਾ, ਇਹਨੇ ਸਬਰ ਨਹੀਂ ਕਰਨਾ। ਇਹਦੇ ਵਿੱਚ ਜਦੋਂ ਸਵਾਰਥ ਤੇ ਉਤਰ ਆਇਆ, ਇਹਦੇ ਵਿੱਚ ਈਰਖਾ ਭਰ ਜਾਂਦੀ ਹੈ। ਦਿਨ ਰਾਤ ਈਰਖਾ ਦੇ ਵਿੱਚ ਕੁੜਦਾ ਰਹਿੰਦਾ, ਖੁਦ ਵੀ ਦੁਖੀ ਹੁੰਦਾ, ਦੂਜਿਆਂ ਨੂੰ ਵੀ ਦੁਖੀ ਕਰਦਾ। ਇਹ ਬੇਜ਼ਬਾਨਾਂ ਨੂੰ ਗੁਲਾਮ ਬਣਾ ਲੈਂਦਾ, ਉਹਨਾਂ ਤੋਂ ਕੰਮ ਲੈਂਦਾ, ਉਹਨਾਂ ਨੂੰ ਭਰਪੇਟ ਖਾਣਾ ਤੱਕ ਨਹੀਂ ਪਾਉਂਦਾ ਜਾਂ ਉਹਨਾਂ ਦੀ ਸਾਰ ਨਹੀਂ ਲੈਂਦਾ। ਆਪ ਮਖਮਲੀ ਗੱਦਿਆਂ ਤੇ ਸੌਂ ਰਿਹਾ ਹੁੰਦਾ ਤੇ ਬੇਜ਼ਬਾਨਾਂ ਦੀ ਕੋਈ ਇਸ ਨੂੰ ਫਿਕਰ ਨਹੀਂ ਹੁੰਦੀ। ਇਨਸਾਨ ਨੂੰ ਮੈਂ ਇੰਨਾ ਨੇੜੇ ਤੋਂ ਜਾਣ ਗਿਆ, ਹੁਣ ਤਾਂ ਮੈਨੂੰ ਇਹ ਵੀ ਪਤਾ ਲੱਗ ਗਿਆ ਕਿ ਇਹ ਪ੍ਰਮਾਤਮਾ ਨੂੰ ਵੀ ਧੋਖਾ ਦੇ ਸਕਦਾ ਹੈ ਤੇ ਜਮਰਾਜ ਨੂੰ ਵੀ ਧੋਖਾ ਦੇ ਸਕਦਾ ਹੈ। ਇਹ ਪ੍ਰਮਾਤਮਾ ਦੇ ਅੱਗੇ ਅਰਦਾਸਾਂ ਕਰਦਾ ਹੈ, ਬੇਨਤੀਆਂ ਕਰਦਾ ਹੈ, ਪ੍ਰਮਾਤਮਾ ਨੂੰ ਆਪਣੀਆਂ ਇੱਛਾਵਾਂ ਦੱਸਦਾ ਹੈ। ਇਹ ਕਹਿੰਦਾ ਕਿ ਮੈਂ ਗਰੀਬਾਂ ਦੇ ਵਿੱਚ ਸੇਵਾ ਕਰਾਂਗਾ, ਮੈਂ ਲੰਗਰ ਲਾ ਦਿਆਂਗਾ, ਭੰਡਾਰੇ ਲਾ ਦਿਆਂਗਾ, ਹੋਰ ਪਤਾ ਨਹੀਂ ਕੀ ਕੁਛ ਇਹ ਪ੍ਰਮਾਤਮਾ ਦੇ ਨਾਲ ਦਾਅਵੇ ਵਾਅਦੇ ਕਰਦਾ ਹੈ। ਜਦੋਂ ਇਹਦੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ, ਕੰਮ ਇਹਦਾ ਕੋਈ ਨਿਕਲ ਜਾਂਦਾ, ਉਦੋਂ ਬਾਅਦ ਇਹ ਪ੍ਰਮਾਤਮਾ ਨੂੰ ਮਨੋਂ ਵਿਸਾਰ ਜਾਂਦਾ, ਭੁੱਲ ਜਾਂਦਾ ਕਿ ਮੈਂ ਕੀ ਕੀ ਵਾਅਦੇ ਕੀਤੇ ਸੀ ਪ੍ਰਮਾਤਮਾ ਦੇ ਨਾਲ। ਮੈਂ ਇਨਸਾਨ ਕੋਲੇ ਇਸ ਕਰਕੇ ਵਾਪਸ ਨਹੀਂ ਜਾਣਾ ਚਾਹੁੰਦਾ ਕਿਉਂਕਿ ਮੈਨੂੰ ਇਨਸਾਨ ਬਾਰੇ ਪਤਾ ਹੈ ਕਿ ਇਹ ਅੱਗੇ ਵਧਣ ਦੇ ਚੱਕਰ ਦੇ ਵਿੱਚ ਆਪਣਿਆਂ ਦੇ ਨਾਲ ਵੈਰ ਪਾ ਲੈਂਦਾ ਹੈ। ਇਹ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਲੱਗਦੇ ਨੇ। ਨਾ ਇਹ ਖੁਦ ਆਪਣੇ ਆਪ ਨੂੰ ਉੱਪਰ ਉੱਚਾ ਚੁੱਕ ਸਕਦੇ ਨੇ, ਨਾ ਕਿਸੇ ਨੂੰ ਉੱਪਰ ਉੱਠਦਾ ਦੇਖ ਸਕਦੇ ਨੇ। ਇਹ ਨਾ ਚੈਨ ਨਾਲ ਖਾਂਦੇ ਨੇ, ਨਾ ਚੈਨ ਨਾਲ ਖਾਣ ਦਿੰਦੇ ਨੇ। ਇਨਸਾਨ ਆਪਣਾ ਨਾਮ ਕਮਾਉਣ ਦੇ ਲਈ ਦੂਜਿਆਂ ਦੇ ਨਾਲ ਧੋਖਾ ਕਰਦੇ ਨੇ, ਇੱਥੋਂ ਤੱਕ ਭਗਵਾਨ ਨੂੰ ਲਾਲਚ ਦੇ ਕੇ ਆਪਣਾ ਕੰਮ ਕਰਵਾ ਲੈਂਦੇ ਨੇ ਤੇ ਜਦੋਂ ਕੰਮ ਹੋ ਜਾਂਦਾ ਫਿਰ ਕਹਿੰਦੇ ਇਹ ਸਾਰਾ ਕੁਝ ਹੀ ਭਗਵਾਨ ਦਾ ਹੈ, ਮੈਂ ਉਸ ਨੂੰ ਕੀ ਦੇ ਸਕਦਾ, ਮੈਂ ਤਾਂ ਬਹੁਤ ਇੱਕ ਤੁੱਛ ਪ੍ਰਾਣੀ ਹਾਂ, ਮੈਥੋਂ ਪਰਮਾਤਮਾ ਨੇ ਕੀ ਲੈ ਲੈਣਾ, ਇਹ ਸਾਰਾ ਕੁਝ ਤਾਂ ਉਹਦਾ ਹੈ। ਇਨਸਾਨ ਦੇ ਹੋਰ ਵੀ ਹਜ਼ਾਰਾਂ ਬੁਰੇ ਕਰਮ ਨੇ, ਮੈਂ ਤੁਹਾਨੂੰ ਕਿਹੜੇ ਕਿਹੜੇ ਦੱਸਾਂ, ਜੇ ਮੈਂ ਦੱਸਣ ਬੈਠ ਗਿਆ ਤਾਂ ਕਈ ਦਿਨ ਬੀਤ ਜਾਣਗੇ, ਕਈ ਹਫ਼ਤੇ ਲੱਗ ਜਾਣਗੇ। ਮੈਂ ਤਾਂ ਇਹ ਕਹਾਂਗਾ ਅੰਤ ਵਿੱਚ ਕਿ ਇਨਸਾਨ ਦੀ ਚਲਾਕੀ ਦੇ ਅੱਗੇ ਦੇਵਤਾ ਵੀ ਉਸਦੇ ਬਰਾਬਰ ਨਹੀਂ ਖੜਦਾ। ਇਹ ਦੇਵਤੇ ਨੂੰ ਵੀ ਪਾਗਲ ਬਣਾ ਸਕਦੇ ਨੇ, ਉਸ ਨੂੰ ਮੂਰਖ ਬਣਾ ਸਕਦੇ ਨੇ। ਕਹਿੰਦੇ ਜਦੋਂ ਇੰਨੀ ਗੱਲ ਹੋਈ, ਧਰਮਰਾਜ ਗੁੱਸੇ ਦੇ ਵਿੱਚ ਆ ਗਏ, ਸਕਤੇ ਦੇ ਵਿੱਚ ਆ ਗਏ। ਕਹਿੰਦੇ ਇਹ ਕਿਵੇਂ ਸੰਭਵ ਹੈ, ਮੈਂ ਇੱਕ ਦਿਨ ਦੇ ਵਿੱਚ ਹਜ਼ਾਰਾਂ ਲੱਖਾਂ ਇਨਸਾਨਾਂ ਦੇ ਨਾਲ ਨਿਬੜਦਾ ਤੇ ਤੂੰ ਇਹ ਕਹਿ ਰਿਹਾ ਕਿ ਇਨਸਾਨ ਸਾਨੂੰ ਮੂਰਖ ਬਣਾ ਸਕਦੇ ਨੇ। ਕੁੱਤਾ ਕਹਿੰਦਾ ਕਿ ਬਿਲਕੁਲ ਬਣਾ ਸਕਦੇ ਨੇ, ਮੈਨੂੰ ਪੂਰਾ ਭਰੋਸਾ ਹੈ। ਮੈਂ ਮੰਨਦਾ ਤੁਸੀਂ ਲੱਖਾਂ ਹਜ਼ਾਰਾਂ ਲੋਕਾਂ ਨੂੰ ਇੱਕ ਦਿਨ ਦੇ ਵਿੱਚ ਮਿਲਦੇ ਹੋ, ਉਹਨਾਂ ਦੇ ਹਿਸਾਬ ਕਿਤਾਬ ਚੁਕਤੇ ਕਰਦੇ ਹੋ, ਪਰ ਤੁਸੀਂ ਭੁੱਲ ਰਹੇ ਹੋ ਉਹ ਸਾਰੇ ਮੁਰਦਾ ਹੁੰਦੇ ਨੇ, ਮਰੇ ਹੋਏ ਹੁੰਦੇ ਨੇ। ਕਦੇ ਤੁਹਾਡਾ ਜੀਵਤ ਇਨਸਾਨ ਦੇ ਨਾਲ ਪਾਲਾ ਨਹੀਂ ਪਿਆ, ਕਦੇ ਵਾਹ ਨਹੀਂ ਪਿਆ।
ਉਹ ਕਹਿੰਦੇ ਜੇ ਇਹ ਗੱਲ ਹੈ ਤਾਂ ਇਸ ਤਰ੍ਹਾਂ ਕਰਦੇ ਹਾਂ ਕਿ ਆਪਾਂ ਸ਼ਰਤ ਲਗਾ ਲੈਂਦੇ ਹਾਂ, ਮੈਂ ਜੀਵਤ ਇਨਸਾਨ ਦੇ ਨਾਲ ਵਾਹ ਪਾ ਕੇ ਉਸ ਤੋਂ ਜਿੱਤ ਕੇ ਦਿਖਾ ਦਿਆਂਗਾ। ਜੇ ਮੈਂ ਜਿੱਤ ਗਿਆ ਤਾਂ ਤੂੰ ਸਾਰੀ ਉਮਰ ਫਿਰ ਨਰਕ ਦੇ ਵਿੱਚ ਸੜੇਗਾ, ਕਦੇ ਵੀ ਉੱਥੋਂ ਬਾਹਰ ਨਹੀਂ ਆ ਸਕੇਗਾ। ਕੁੱਤੇ ਨੇ ਦੂਜੀ ਗੱਲ ਕੋਈ ਸੁਣੀ ਨਹੀਂ, ਸੋਚੀ ਨਹੀਂ, ਕਹਿੰਦਾ ਮੈਨੂੰ ਮਨਜ਼ੂਰ ਹੈ, ਤੁਸੀਂ ਇਸ ਤਰ੍ਹਾਂ ਕਰੋ, ਇੱਕ ਜਿਉਂਦੇ ਇਨਸਾਨ ਨੂੰ ਮੰਗਵਾ ਲਓ ਤੇ ਜੇ ਹੋ ਸਕੇ ਤਾਂ ਫਿਰ ਮੇਰੇ ਸੇਠ ਨੂੰ ਹੀ ਮੰਗਵਾ ਲਓ। ਕਹਿੰਦੇ ਝੱਟ ਦੇ ਨਾਲ ਧਰਮਰਾਜ ਨੇ ਚਾਰ ਦੂਤ ਧਰਤੀ ਤੇ ਭੇਜ ਦਿੱਤੇ। ਉਸ ਨੂੰ ਸੁੱਤੇ ਨੂੰ ਸਣੇ ਉਹਦੀ ਮੰਜੀ ਤੇ ਉਠਾ ਲਿਆ। ਰਸਤੇ ਦੇ ਵਿੱਚ ਜਦੋਂ ਉਹ ਆ ਰਹੇ ਸਨ ਤਾਂ ਉਸ ਦੀ ਅੱਖ ਖੁੱਲੀ। ਉਹ ਭੈਭੀਤ ਹੋਇਆ, ਹੈਰਾਨ ਵੀ ਹੋਇਆ, ਪਰ ਉਸਨੇ ਠਰਮੇ ਤੋਂ ਕੰਮ ਲਿਆ। ਸੇਠ ਕਹਿੰਦਾ ਕਿ ਕੌਣ ਹੋ, ਮੈਨੂੰ ਕਿੱਥੇ ਲੈ ਕੇ ਚੱਲੇ ਹੋ? ਉਹਦੇ ਦੂਤਾਂ ਨੇ ਸਾਰੀ ਕਹਾਣੀ ਦੱਸ ਦਿੱਤੀ। ਫਿਰ ਉਸਨੇ ਆਪਣੀ ਜੇਬ ਦੇ ਵਿੱਚੋਂ ਉਹ ਕਾਗਜ਼ ਕੱਢਿਆ ਤੇ ਉਹਦੇ ਉੱਪਰ ਕੁਝ ਲਿਖ ਕੇ ਦੁਬਾਰਾ ਜੇਬ ਦੇ ਵਿੱਚ ਪਾ ਲਿਆ। ਉੱਪਰ ਆਇਆ ਜਦੋਂ ਉੱਥੇ ਦਰਬਾਰੀ ਬੈਠੇ ਸਨ, ਬਹੁਤ ਸਾਰੇ ਆਮ ਸਧਾਰਨ ਲੋਕ ਬੈਠੇ ਸਨ ਜਿਨ੍ਹਾਂ ਨੇ ਅਜੇ ਆਪਣੀਆਂ ਸਜ਼ਾਵਾਂ ਲੈਣੀਆਂ ਸਨ ਜਾਂ ਕਹਿ ਲਓ ਕਿ ਨਰਕ ਸਵਰਗ ਦਾ ਫੈਸਲਾ ਹੋਣਾ ਸੀ। ਉਹਦੇ ਆਪਣੇ ਬਹੁਤ ਸਾਰੇ ਲੋਕ ਬੈਠੇ ਸਨ ਯਮਰਾਜ ਦੇ। ਉਹ ਜਾ ਕੇ ਸਿੱਧਾ ਯਮਰਾਜ ਦੇ ਕੋਲ ਗਿਆ, ਕੋਈ ਸਲਾਮ ਦੁਆ, ਕੋਈ ਨਮਸਤੇ ਨਹੀਂ। ਸੇਠ ਨੇ ਉਹ ਕਾਗਜ਼ ਦਾ ਟੁਕੜਾ ਯਮਰਾਜ ਨੂੰ ਦਿਖਾ ਦਿੱਤਾ। ਯਮਰਾਜ ਝੱਟ ਦੇ ਨਾਲ ਸਿੰਘਾਸਨ ਤੋਂ ਉੱਠਿਆ ਤੇ ਸੇਠ ਦੇ ਪੈਰਾਂ ਵਿੱਚ ਬੈਠ ਗਿਆ। ਉੱਥੇ ਜਿੰਨੇ ਵੀ ਲੋਕ ਬੈਠੇ ਸਾਰੇ ਦੰਗ ਰਹਿ ਗਏ ਕਿ ਇਹ ਕੀ ਹੋ ਰਿਹਾ, ਇਹ ਤਾਂ ਇੱਕੋ ਪਲ ਦੇ ਵਿੱਚ ਹੀ ਸਾਰਾ ਕੁਝ ਬਦਲ ਗਿਆ, ਤਬਦੀਲ ਹੋ ਗਿਆ। ਕੁੱਤਾ ਇੱਕ ਕੋਨੇ ਦੇ ਵਿੱਚ ਬੈਠਾ ਇਹ ਸਾਰਾ ਕੁਝ ਦੇਖ ਕੇ ਹੱਸ ਰਿਹਾ ਸੀ। ਸੇਠ ਨੂੰ ਉਸਨੇ ਯਮਰਾਜ ਨੇ ਕਿਹਾ ਕਿ ਇਹ ਸਿੰਘਾਸਨ ਤੇ ਬੈਠ, ਇਹ ਸਿੰਘਾਸਨ ਤੇਰਾ, ਮੈਨੂੰ ਹੁਕਮ ਹੋਇਆ। ਕਾਗਜ਼ ਵੀ ਵਾਪਸ ਸੇਠ ਨੂੰ ਦੇ ਦਿੱਤਾ ਤੇ ਨਾਲ ਦੀ ਨਾਲ ਹੁਣ ਸੇਠ ਇਸ ਯਮਲੋਕ ਦਾ ਰਾਜਾ ਬਣ ਗਿਆ, ਇੱਥੋਂ ਦਾ ਸਰਦਾਰ ਬਣ ਗਿਆ। ਇਸ ਨੇ ਝੱਟ ਦੇ ਨਾਲ ਸਾਰੇ ਕਾਨੂੰਨ ਬਦਲਣੇ ਸ਼ੁਰੂ ਕਰ ਦਿੱਤੇ। ਸਭ ਤੋਂ ਪਹਿਲਾਂ ਤਾਂ ਇਹ ਕਾਨੂੰਨ ਦਿੱਤਾ ਕਿ ਯਮਲੋਕ ਦੇ ਦੁਆਰ ਤੇ ਜਿਹੜਾ ਇੱਕ ਸੰਤਰੀ ਬੈਠਾ ਹੈ, ਜਿਹੜਾ ਇੱਕ ਰੱਖਿਅਕ ਬੈਠਾ ਹੈ, ਉਸ ਨੂੰ ਦਰਬਾਰ ਭੇਜ ਦਿਓ ਤੇ ਯਮਰਾਜ ਉੱਥੇ ਜਾ ਕੇ ਦਿਨ ਰਾਤ ਸੇਵਾਵਾਂ ਨਿਭਾਊ। ਸਾਰੇ ਲੋਕ ਬੜੇ ਹੈਰਾਨ ਕਿ ਇੱਕ ਐਸਾ ਇਨਸਾਨ ਜਿਹਨੇ ਆਉਂਦੇ ਨੇ ਸਿੱਧਾ ਹੀ ਯਮਰਾਜ ਨੂੰ ਉਹਦੀ ਗੱਦੀ ਤੋਂ ਉਤਾਰ ਦਿੱਤਾ ਅਤੇ ਇੱਕ ਸਧਾਰਨ ਕਰਮਚਾਰੀ ਵਾਲਾ ਕੰਮ ਸੌਂਪ ਦਿੱਤਾ। ਇਸ ਤੋਂ ਬਾਅਦ ਉਸਨੇ ਕਾਨੂੰਨ ਬਦਲਣੇ ਸ਼ੁਰੂ ਕੀਤੇ। ਸਭ ਤੋਂ ਪਹਿਲਾਂ ਉਸਨੇ ਇਹ ਸੋਚਿਆ ਕਿ ਮੈਂ ਵੀ ਕੱਲ੍ਹ ਨੂੰ ਇੱਥੇ ਹੀ ਆਉਣਾ ਹੈ, ਅੱਜ ਨਹੀਂ ਤਾਂ ਕੱਲ੍ਹ ਮੇਰਾ ਨਿਬੇੜਾ ਇੱਥੇ ਆ ਕੇ ਆਉਣਾ ਹੈ। ਇਸ ਕਰਕੇ ਸਭ ਤੋਂ ਵੱਡਾ ਕੰਮ ਉਸਨੇ ਇਹ ਕੀਤਾ, ਉਸਨੇ ਕਿਹਾ ਕਿ ਨਰਕ ਲੋਕ ਦੇ ਵਿੱਚ ਜਿੰਨੇ ਵੀ ਲੋਕ ਨੇ ਉਹਨਾਂ ਸਾਰਿਆਂ ਨੂੰ ਕੱਢ ਕੇ ਸਵਰਗ ਲੋਕ ਦੇ ਵਿੱਚ ਭੇਜ ਦਿਓ, ਨਰਕ ਨੂੰ ਪੱਕੇ ਤੌਰ ਤੇ ਹਮੇਸ਼ਾ ਹਮੇਸ਼ਾ ਦੇ ਲਈ ਬੰਦ ਕਰ ਦਿਓ। ਇਸੇ ਤਰੀਕੇ ਨਾਲ ਹੋਇਆ। ਸਵਰਗ ਲੋਕ ਦੇ ਵਿੱਚ ਲੋਕਾਂ ਦੀ ਗਿਣਤੀ ਵੱਧ ਗਈ, ਉੱਥੋਂ ਦੇ ਕਰਮਚਾਰੀ ਵੀ ਪਰੇਸ਼ਾਨ ਹੋ ਗਏ। ਉਸਨੇ ਇੰਨੇ ਕੁ ਨਿਯਮ ਬਦਲ ਦਿੱਤੇ ਕਿ ਸਾਰਾ ਕੁਛ ਹੀ ਤਬਦੀਲ ਹੋ ਗਿਆ। ਹਰੇਕ ਚੀਜ਼ ਦੇ ਵਿੱਚ ਦਿੱਕਤਾਂ ਪਰੇਸ਼ਾਨੀਆਂ ਆਉਣ ਲੱਗੀਆਂ। ਕਹਿੰਦੇ ਸਵਰਗ ਲੋਕ ਦੇ ਜਿਹੜੇ ਕਰਮਚਾਰੀ ਸਨ ਉਹਨਾਂ ਨੇ ਸੋਚਿਆ ਕਿ ਇਕੱਠੇ ਹੋ ਕੇ ਪਰਮਾਤਮਾ ਦੇ ਕੋਲ ਜਾਂਦੇ ਹਾਂ। ਉਹ ਇਕੱਠੇ ਹੋ ਕੇ ਪਰਮਾਤਮਾ ਦੇ ਕੋਲ ਗਏ, ਉਹਨੂੰ ਜਾ ਕੇ ਬੇਨਤੀ ਕੀਤੀ ਕਿ ਇੱਕ ਵਾਰ ਤੂੰ ਉੱਥੇ ਆ, ਯਮਲੋਕ ਦੇ ਵਿੱਚ ਦੇਖ ਆ ਕੇ ਕਿ ਉੱਥੇ ਹਾਹਾਕਾਰ ਮੱਚੀ ਪਈ ਹੈ, ਉੱਥੇ ਤਾਂ ਰਾਜਾ ਵੀ ਤਬਦੀਲ ਹੋ ਗਿਆ, ਤੁਹਾਡੇ ਤੱਕ ਕੋਈ ਖਬਰ ਨਹੀਂ ਪਹੁੰਚੀ।
ਪਰਮਾਤਮਾ ਨੇ ਸੋਚਿਆ ਕਿ ਚਲੋ ਚੱਲ ਕੇ ਦੇਖਦੇ ਹਾਂ। ਉਹ ਕਹਿੰਦੇ ਕਿ ਜਦੋਂ ਯਮ ਲੋਕ ਆਏ, ਉਹਨਾਂ ਨੇ ਦੇਖਿਆ ਕਿ ਦੀਵਾਰ ਦੇ ਉੱਤੇ ਜਿਹੜਾ ਸੰਤਰੀ ਦਾ ਪਹਿਰਾ ਆਮ ਕਰਮਚਾਰੀ ਦੀ ਥਾਂ ਤੇ ਯਮਰਾਜ ਖੁਦ ਦੇ ਰਹੇ ਨੇ। ਯਮਰਾਜ ਨੇ ਦੇਖਿਆ ਪਰਮਾਤਮਾ ਨੂੰ, ਉਹਨਾਂ ਦੇ ਪੈਰੀਂ ਪੈ ਗਿਆ। ਕਹਿੰਦਾ, ਮੈਨੂੰ ਮਾਫ ਕਰ ਦਿਓ, ਮੈਥੋਂ ਗਲਤੀ ਹੋ ਗਈ। ਬੜੇ ਹੈਰਾਨ ਹੋਏ, ਕਹਿੰਦੇ ਆ ਜਾ ਦਰਬਾਰ ਮੇਰੇ ਨਾਲ ਚੱਲ, ਉੱਥੇ ਜਾ ਕੇ ਗੱਲ ਕਰਦੇ ਹਾਂ। ਦਰਬਾਰ ਦੇ ਵਿੱਚ ਸੇਠ ਨੇ ਜਦੋਂ ਪਰਮਾਤਮਾ ਨੂੰ ਦੇਖਿਆ, ਸਿੰਘਾਸਨ ਤੋਂ ਉੱਠ ਖੜਾ ਹੋਇਆ, ਪੈਰਾਂ ਨੂੰ ਜਾ ਕੇ ਹੱਥ ਲਾ ਦਿੱਤੇ। ਕਹਿੰਦੇ ਕਿ ਇਹ ਸਾਰਾ ਕੁਝ ਕੀ ਚੱਲ ਰਿਹਾ? ਯਮਰਾਜ ਕਹਿੰਦਾ ਕਿ ਸਾਰਾ ਕੁਝ ਤੁਹਾਡਾ ਹੀ ਕੀਤਾ ਹੋਇਆ, ਤੁਸੀਂ ਇੱਕ ਚਿੱਠੀ ਤੇ ਲਿਖਿਆ ਹੋਇਆ ਸੀਗਾ ਕਿ ਇਸ ਸੇਠ ਨੂੰ ਸਿੰਘਾਸਨ ਤੇ ਬਿਠਾ ਦਿਓ, ਇਸ ਨੂੰ ਯਮਲੋਕ ਦਾ ਰਾਜਾ ਬਣਾ ਦਿਓ। ਤਾਂ ਪਰਮਾਤਮਾ ਕਹਿਣ ਲੱਗੇ ਕਿ ਇਹ ਕੰਮ ਮੈਂ ਨਹੀਂ ਕੀਤਾ, ਇਹ ਕੰਮ ਇਨਸਾਨ ਨੇ ਆਪਣੀ ਚਤੁਰਾਈ ਦੇ ਨਾਲ ਕੀਤਾ। ਉਸ ਸੇਠ ਨੇ ਉੱਠ ਕੇ ਮੁਆਫੀ ਮੰਗੀ ਤੇ ਕਹਿਣ ਲੱਗਿਆ ਕਿ ਮੁਆਫ ਕਰਨਾ, ਮੈਂ ਤਾਂ ਯਮਰਾਜ ਨੂੰ ਸਿਰਫ ਇੰਨਾ ਦਿਖਾਉਣਾ ਚਾਹੁੰਦਾ ਸੀ ਕਿ ਜਿਉਂਦੇ ਇਨਸਾਨ ਦੇ ਦਿਮਾਗ ਦੀ ਕਿੰਨੀ ਤਾਕਤ ਹੁੰਦੀ ਹੈ। ਇੰਨੀ ਗੱਲ ਕਹਿਣ ਦੀ ਦੇਰ ਸੀ ਕਿ ਉਸ ਨੂੰ ਵਾਪਸ ਧਰਤੀ ਤੇ ਭੇਜ ਦਿੱਤਾ ਗਿਆ। ਪਰਮਾਤਮਾ ਵੀ ਵਾਪਸ ਜਿੱਥੋਂ ਆਏ ਸਨ ਉੱਥੇ ਚਲੇ ਗਏ। ਤਾਂ ਕੁੱਤਾ ਯਮਰਾਜ ਦੇ ਕੋਲ ਵਾਪਸ ਆਇਆ। ਯਮਰਾਜ ਸਿੰਘਾਸਨ ਤੇ ਬੈਠ ਰਿਹਾ ਸੀ। ਉਸ ਨੂੰ ਆ ਕੇ ਕਹਿੰਦਾ ਕਿ ਤੁਸੀਂ ਦੇਖ ਹੀ ਲਿਆ ਕਿ ਇੱਕ ਜਿਉਂਦੇ ਇਨਸਾਨ ਦੇ ਦਿਮਾਗ ਵਿੱਚ ਕੀ ਕੁਝ ਚੱਲਦਾ ਹੈ, ਇਹ ਤਾਂ ਪਰਮਾਤਮਾ ਨੂੰ ਵੀ ਧੋਖਾ ਦੇ ਦਿੰਦਾ ਹੈ। ਇਸ ਕਰਕੇ ਮੇਰੀ ਬੇਨਤੀ ਇਹ ਹੈ ਕਿ ਮੈਨੂੰ ਧਰਤੀ ਤੇ ਵਾਪਸ ਨਾ ਭੇਜਿਆ ਜਾਵੇ।